ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਹੈ ਲਗਾਤਾਰ ਖੇਡਾਂ ਨੂੰ ਪ੍ਰੋਤਸਾਹਿਤ ਕਰਨ ਲਈ ਕਦਮ ਚੁੱਕਦੀ ਹੋਈ ਨਜ਼ਰ ਆ ਰਹੀ ਹੈ ਔਰ ਅੱਜ ਜਿਸ ਢੰਗ ਦੇ ਨਾਲ ਖਿਡਾਰੀਆਂ ਨੂੰ ਸਨਮਾਨ ਕੀਤਾ ਗਿਆ, ਮੈਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਸ ਢੰਗ ਦੇ ਨਾਲ ਅਰਸ਼ਦੀਪ ਦਾ ਸਨਮਾਨ ਤੁਸੀਂ ਲੈਣ ਇੱਥੇ ਪਹੁੰਚੇ ਹੋ, ਕਿੱਦਾਂ ਫੀਲ ਕਰ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ, ਪ੍ਰਾਊਡ ਫੀਲ ਹੋ ਰਿਹਾ ਕਿ ਚਲੋ ਬੱਚਿਆਂ ਨੇ ਮਿਹਨਤ ਕੀਤੀ ਸੀ ਤੇ ਉਹਨੂੰ ਮਿਹਨਤ ਦਾ ਫਲ ਮਿਲਿਆ ਆ ਤੇ ਬੜਾ ਵਧੀਆ ਲੱਗਦਾ ਹੈ ਜਦੋਂ ਬੱਚੇ ਇਸ ਤਰ੍ਹਾਂ ਤਰੱਕੀ ਕਰਦੇ ਨੇ ਤੇ ਮਾਂ-ਬਾਪ ਦੇ ਵੀ ਕਾਫੀ ਇਹਦੇ ਵਿੱਚ ਹੁੰਦਾ ਹੈ ਕਿ ਚਲੋ ਵਧੀਆ ਲੱਗਦਾ, ਜੋ ਆਪਾਂ ਨਹੀਂ ਕਰ ਸਕੇ ਉਹ ਬੱਚੇ ਕਰ ਰਹੇ ਨੇ, ਹਨਾ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਇੱਥੇ ਆਵਾਂਗੇ, ਹਨਾ, ਤੇ ਅੱਜ ਅਸੀਂ ਆਪਣੇ ਭਗਵੰਤ ਮਾਨ ਨੂੰ ਮਿਲੇ ਹਾਂ ਤੇ ਬਹੁਤ ਵਧੀਆ ਲੱਗਿਆ ਸਾਨੂੰ।
ਹੁਣ ਤਾਂ ਕਹਿੰਦੇ ਅਰਸ਼ਦੀਪ ਕਹਿੰਦੇ ਜਦੋਂ ਬੋਲ ਲੈ ਕੇ ਵਿਕਟ ਵੱਲ ਨੂੰ ਭੱਜਦਾ ਹੈ, ਸਾਹਮਣੇ ਵਾਲੇ ਖਿਡਾਰੀ ਵੱਲ ਨੂੰ ਜਾਂਦਾ ਹੈ ਤੇ ਹਾਂ ਸਾਹਮਣੇ ਵਾਲਾ ਖਿਡਾਰੀ ਵੀ ਕਹਿੰਦਾ ਵੀ ਕਿੱਥੇ ਕਿੱਲੀ ਨਾ ਟੁੱਟ ਜੇ, ਹੈ ਨਾ, ਕਿਉਂਕਿ ਹੁਣ ਕਿੱਲੀ ਤੋੜਨ ਵਾਲਾ ਅਰਸ਼ਦੀਪ ਹੋ ਗਿਆ। ਤੇ ਕਿਸ ਤਰ੍ਹਾਂ ਦੇਖਦੇ ਹੋ ਹੁਣ ਲਗਾਤਾਰ ਪਰਫਾਰਮੈਂਸ ਦੇ ਵਿੱਚ ਜਿਹੜਾ ਸੁਧਾਰ ਹੁੰਦਾ ਨਜ਼ਰ ਆ ਰਿਹਾ?
ਹਾਂਜੀ, ਹੁਣ ਕਾਫੀ ਉਹਦਾ ਸੁਧਾਰ ਹੋ ਰਿਹਾ ਆ ਗੇਮ ਦੇ ਵਿੱਚ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਅੱਗੇ ਅੱਗੇ ਹੋਰ ਵੀ ਇਸ ਤੋਂ ਵੀ ਵਧੀਆ ਕਰਦਾ ਜਾਵੇ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੇ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇ ਤੇ ਬਹੁਤ ਵਧੀਆ ਲੱਗ ਰਿਹਾ। ਹਾਂਜੀ।
ਲੱਗ ਰਿਹਾ ਵੀ ਜਿਹੜੀ ਸਟਰਗਲ ਉਸ ਸਮਾਂ ਕੀਤੀ ਸੀ, ਤੁਸੀਂ ਵੀ ਕੀਤੀ, ਅਰਸ਼ਦੀਪ ਨੇ ਵੀ, ਉਹ ਸਟਰਗਲ ਅੱਜ ਪੂਰੀ ਹੋ ਰਹੀ ਹੈ?
ਹਾਂਜੀ, ਉਹ ਸਟਰਗਲ ਪੂਰੀ ਹੋ ਰਹੀ ਹੈ ਔਰ ਹੁੰਦੀ ਰਹੇਗੀ ਇਸੇ ਤਰ੍ਹਾਂ ਅੱਗੇ ਅੱਗੇ ਜਾ ਕੇ। ਹਾਂਜੀ।
ਪਲੇਅਰਸ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ, ਸਰਕਾਰ ਦੀ ਇਸ ਮੁਹਿੰਮ ਨੂੰ ਲੈ ਕੇ ਕੁਝ ਕਹਿਣਾ?
ਬਹੁਤ ਵਧੀਆ ਇਹਨਾਂ ਨੇ ਮਤਲਬ ਜੋ ਵੀ ਮੁਹਿੰਮ ਚਲਾਈ ਹੈ ਨਾ ਬੱਚਿਆਂ ਵਾਸਤੇ, ਬਹੁਤ ਵਧੀਆ ਚਲਾਈ ਆ, ਕਿਉਂਕਿ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਉਹਨਾਂ ਕੋਲ ਆਪਣੇ ਲਏ ਨਹੀਂ ਜਾਂਦੇ ਆਪਣੇ, ਜਿਸ ਤਰ੍ਹਾਂ ਖੇਡਣ ਵਾਸਤੇ ਕੋਈ ਹਾਕੀ ਹੋ ਗਈ, ਕੋਈ ਬੈਟ ਹੋ ਗਿਆ, ਇਸ ਤਰ੍ਹਾਂ ਦੀਆਂ ਚੀਜ਼ਾਂ, ਤੇ ਜਿਹੜੀ ਐਡਵਾਂਸ ਉਹ ਦੇ ਦਿੰਦੇ ਆ ਕਿ ਆਪਣੀ ਟ੍ਰੇਨਿੰਗ ਕਰੋ, ਤੇ ਉਹ ਬਹੁਤ ਵਧੀਆ ਲੱਗਿਆ ਸਾਨੂੰ ਬੱਚਿਆਂ ਦੇ ਵਾਸਤੇ। ਇਹਨਾਂ ਨੇ ਗੌਰਮੈਂਟ ਨੇ ਬਹੁਤ ਵਧੀਆ ਜਿਹੜੀ ਬਣਾਇਆ ਨਾ ਰੂਲ, ਬਹੁਤ ਅੱਛਾ ਲੱਗਿਆ। ਹਾਂਜੀ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਅਰਸ਼ਦੀਪ ਸਿੰਘ ਭਾਰਤੀ ਕ੍ਰਿਕਟਰ, ਬੋਲਰ ਔਰ ਉਹਨਾਂ ਦਾ ਇਨਾਮ ਜਿਹੜਾ ਉਹਨਾਂ ਦੀ ਮਦਰ ਜਿਹੜੇ ਨੇ ਇੱਥੇ ਲੈਣ ਲਈ ਆਏ ਸੀ, ਕਿਉਂਕਿ ਅਰਸ਼ਦੀਪ ਇਸ ਵਕਤ ਅਫਗਾਨਿਸਤਾਨ ਦੇ ਨਾਲ ਸੀਰੀਜ਼ ਜਿਹੜੀ ਹੋ ਰਹੀ ਹੈ ਉਸ ਦਾ ਹਿੱਸਾ ਹੈ, ਉਸ ਸੀਰੀਜ਼ ਦਾ, ਔਰ ਉੱਥੇ ਮੈਚ ਖੇਡਦਾ ਨਜ਼ਰ ਆ ਰਿਹਾ, ਲੇਕਿਨ ਉਹਨਾਂ ਦੇ ਮਦਰ ਇੱਥੇ ਇਸ ਸਨਮਾਨ ਨੂੰ ਲੈਣ ਲਈ ਇੱਥੇ ਪਹੁੰਚੇ ਸੀ। ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਸਰਕਾਰ ਦਾ ਜਿਹੜਾ ਉਪਰਾਲਾ ਉਹ ਖਿਡਾਰੀਆਂ ਦਾ ਜਿਹੜਾ ਟੈਲੈਂਟ ਹੈ ਉਸ ਨੂੰ ਉਭਾਰ ਕੇ ਬਾਹਰ ਲਿਆਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜਦੋਂ ਟ੍ਰੇਨਿੰਗ ਹੋ ਰਹੀ ਹੁੰਦੀ ਹੈ, ਜਦੋਂ ਖਿਡਾਰੀ ਆਪਣੀ ਖੇਡ ਤਿਆਰ ਕਰ ਰਿਹਾ ਹੁੰਦਾ, ਉਸ ਸਮਾਂ ਉਸ ਨੂੰ ਮਾਲੀ ਸਹਿਯੋਗ ਦੀ ਲੋੜ ਹੁੰਦੀ ਹੈ। ਔਰ ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਅਧੀਨ ਸਕੀਮ ਸ਼ੁਰੂ ਕੀਤੀ ਕਿ ਖਿਡਾਰੀਆਂ ਨੂੰ ਪਹਿਲਾਂ ਪੈਸਾ ਦਿੱਤਾ ਜਾਏ ਤਾਂ ਕਿ ਆਪਣੀ ਖੇਡ ਨੂੰ ਤਿਆਰ ਕਰਨ, ਕਿਉਂਕਿ ਮੈਡਲ ਜਿੱਤਣ ਤੋਂ ਬਾਅਦ ਤੇ ਜ਼ਰੂਰ ਸਰਕਾਰਾਂ ਜਿਹੜੀਆਂ ਨੇ ਖਿਡਾਰੀਆਂ ਨੂੰ ਸਨਮਾਨਿਤ ਕਰਦੀਆਂ ਨੇ, ਲੇਕਿਨ ਮੈਡਲ ਜਿੱਤਣ ਤੱਕ ਦਾ ਸਫ਼ਰ ਉਹਦਾ ਸੁਖਾਲਾ ਹੋਏ ਉਸ ਨੂੰ ਲੈ ਕੇ ਜਿਹੜਾ ਪ੍ਰਯਾਸ ਹੈ ਇਸ ਦੀ ਹਰ ਕੋਈ ਸ਼ਲਾਘਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਚੰਡੀਗੜ੍ਹ।